ਲੈ ਮਿੱਤਰੋ, ਸਾਬੀ ਕਹਿੰਦਾ, ਕਿਵੇਂ ਸਾਬੀ, ਠੀਕ ਹੈ?
ਵਧੀਆ।
ਓਕੇ ਹੈ, ਨਜ਼ਾਰਾ ਆਈ ਜਾਂਦਾ ਪੂਰਾ?
ਹਾਂ ਬਾਈ, ਨਜ਼ਾਰਾ ਆਈ।
ਨਾ ਤੈਨੂੰ ਮੈਂ ਕਿਹਾ ਵੀ ਢੋਲ ਨਾਲ ਕਰ ਲਈਏ, ਢੋਲ ਨਾਲ ਕਰ ਲਈਏ, ਤੂੰ ਕੀ ਕਹਿੰਦਾ ਵੀ ਢੋਲੀ ਨਾਲ ਹੀ ਫਾਇਦਾ?
ਢੋਲੀ ਨਹੀਂ ਕਰਨੀ।
ਜਮਾ ਕਹਿਣੇ ਜਾਂ ਸਰੀਰ ਓਕੇ। ਕਿਹੜੀ ਕਰੀ ਜਾਂਦਾ ਅੱਜ, ਸੁੰਡੀ ਵਾਲੀ ਤੇ ਫੰਗੀ ਸਾਈਡ? ਲੈ ਵੀ ਬਾਸਮਤੀ ਇਹ ਆਪਣੀ 40 ਦਿਨਾਂ ਦੀ, 1.75 ਗੱਟੇ ਇਹਨੂੰ urea ਪੈ ਗਈ। ਪੌਣਾ ਗੱਟਾ ਜਿਹੜਾ ਉਹ ਹਜੇ ਕੱਲ੍ਹ ਹੀ ਪਾਇਆ, ਠੀਕ ਹੈ, ਇੱਕ ਗੱਟਾ ਪਹਿਲਾਂ ਦਾ ਪਿਆ ਹੋਇਆ। ਐਤਕੀ ਘੱਟ urea ਨਾਲ ਦੇਖਦੇ ਆਂ ਵੀ ਕੀ ਬਣੂ ਇਹਦਾ, ਕੀ ਨਹੀਂ ਬਣੂਗਾ। ਤਸੱਲੀ ਜੀ ਤਾਂ ਨਹੀਂ ਹੋਈ ਬਾਪੂ ਨੂੰ, ਪਰ ਝਾੜ ਤੇ ਜਦੋਂ ਕੰਡਾ ਲੱਗਿਆ ਉਦੋਂ ਹੀ ਪਤਾ ਲੱਗੂਗਾ ਵੀ ਕੀ ਕਿਹੜੇ ਭਾਅ ਪੈਂਦੀ ਹੈ ਇਹ। ਇਹਦੇ ਵਿੱਚ ਵੀਰੇ ਅੱਜ ਦਵਾਈ ਕਰ ਰਹੇ ਆ, ਇੱਕ ਤਾਂ ਕਸਟੋਡੀਆ, ਠੀਕ ਹੈ, ਮਹਿੰਦਰਾ ਕੰਪਨੀ ਦਾ, 1400 ਰੁਪਏ ਦਾ ਲੀਟਰ ਮਿਲਿਆ ਮੈਨੂੰ ਪੱਕੇ ਬਿੱਲ ਤੇ, ਕੈਸ਼ ਤੇ। ਨਾਲ ਉਹਦੇ ਈਮਾਮੈਕਟਿਕ ਬੈਂਜੋਏਟ 1.9 EC ਦਵਾਈ ਕਰ ਰਹੇ ਆ ਵੀਰੇ। ਉਹਦਾ ਲੀਟਰ ਜਿਹੜਾ ਮੈਨੂੰ ਮਿਲਿਆ 2000 ਰੁਪਏ 1 ਲੀਟਰ ਦਾ ਮਿਲਿਆ, ਠੀਕ ਹੈ। ਜਿਹੜਾ ਈਮਾਮੈਕਟਿਕ ਆ ਉਹਦੀ ਡੋਜ਼ ਹੈਗੀ ਆ ਵੀਰੇ 150 ml, ਤੇ ਜਿਹੜਾ ਆਪਣੇ ਕੋਲੇ ਕਸਟੋਡੀਆ ਉਹਦੀ ਹੈਗੀ ਆ 250 ml। ਤੇ ਆਹ ਲਾ ਰਹੇ ਆ ਵੀਰੇ 6-6 ਢੋਲੀਆਂ, ਫਿਰ ਤੁਹਾਨੂੰ ਦੱਸਾਂਗੇ ਰਿਜ਼ਲਟ ਕੀ ਬਣਦਾ। ਮੈਨੂੰ ਕਮੈਂਟ ਜ਼ਰੂਰ ਕਰਿਓ ਕਿਹੜੀ ਸਪਰੇਅ ਤੁਸੀਂ ਕੀਤੀ ਆ। ਇਹਦੀ ਕਿਸਮ ਆ ਜਿਹੜੀ 1718 ਬਾਈ, ਦਿਨ ਇਹਨੂੰ ਅੱਜ ਤਕਰੀਬਨ 40 ਕੁ ਦਿਨ ਮੰਨ ਕੇ ਚੱਲੋ।